ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਐਚਬੀ ਕਾਮਿਆਂ ਨੂੰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਜੋ ਅੱਜ ਦਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਸੋ ਇਹਦੇ ਬਾਰੇ ਸਾਨੂੰ ਕਿਹੜੀਆਂ ਮੰਗਾਂ ਮਸਲਿਆਂ ਦੇ ਉੱਪਰ ਕੀਤਾ ਜਾ ਰਿਹਾ ਔਰ ਕਿਆ ਕਿਆ ਮਸਲੇ ਨੇ, ਕਿਹੜੀਆਂ ਪਾਲਿਸੀਆਂ ਦੇ ਲਈ ਤੁਸੀਂ ਲੜ ਰਹੇ ਹੋ ਔਰ ਕਿਹੜੀਆਂ ਕਿਹੜੀਆਂ ਯੂਨੀਅਨਾਂ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਸਾਨੂੰ ਇਹਦੇ ਬਾਰੇ ਥੋੜਾ ਜਿਹਾ ਤੁਸੀਂ ਸਾਡੇ।
ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ ਵੱਖ-ਵੱਖ ਵਿਭਾਗਾਂ ਦੇ ਠੇਕਾ ਮੁਲਾਜ਼ਮਾਂ ਦੇ ਵੱਲੋਂ, ਚਾਹੇ ਉਹ ਬਿਜਲੀ ਵਿਭਾਗ ਦੇ ਠੇਕਾ ਕੰਮ ਆ, ਚਾਹੇ ਉਹ ਥਰਮਲ ਦੇ ਵਿੱਚ ਨੇ, ਚਾਹੇ ਉਹ ਹਾਈਡਲ ਪ੍ਰੋਜੈਕਟਾਂ ਦੇ ਨੇ, ਚਾਹੇ ਉਹ ਸੀਐਚਬੀ ਨੇ, ਚਾਹੇ ਉਹ ਸੀਐਚਡਬਲਿਊ ਨੇ, ਚਾਹੇ ਉਹ ਪੈਸਕੋ ਦੇ ਅਧੀਨ ਨੇ, ਚਾਹੇ ਉਹ ਸੀਆਰਸੀ ਨੇ, ਚਾਹੇ ਉਹ ਐਨਸੀਸੀ ਨੇ, ਜਿੰਨੇ ਵੀ ਠੇਕਾ ਮੁਲਾਜ਼ਮ ਆ ਉਹ ਅੱਜ ਚਾਹੇ ਉਹ ਜਲ ਸਪਲਾਈ ਦੇ ਵਿੱਚ ਕੰਮ ਕਰਦੇ ਆ, ਚਾਹੇ ਉਹ ਵੇਰਕਾ 'ਚ ਕੰਮ ਕਰਦੇ ਆ, ਚਾਹੇ ਉਹ ਪੀਡਬਲਿਊਡੀ ਦੇ ਵਿੱਚ ਕੰਮ ਕਰਦੇ ਆ, ਚਾਹੇ ਉਹ ਕਿਸੇ ਵੀ ਵੱਖ-ਵੱਖ ਡਿਪਾਰਟਾਂ ਦੇ ਅੰਦਰ ਜਿੰਨੇ ਵੀ ਕੰਮ ਕਰਦੇ ਆ, ਉਹਨਾਂ ਦੇ ਵੱਲੋਂ ਇੱਕ ਮੋਰਚੇ ਦੇ ਬੈਨਰ ਹੇਠ ਅੱਜ ਪੰਜਾਬ ਭਰ ਦੇ ਵਿੱਚ ਜਿਹੜੇ ਰੋਸ ਮੁਜ਼ਾਹਰੇ ਆ, ਧਰਨੇ ਆ, ਉਹ ਦਿੱਤੇ ਜਾ ਰਹੇ ਆ ਦਿਨ ਰਾਤ ਹੀ। ਦੇਣ ਧਰਨੇ ਦੇਣ ਦਾ ਕਾਰਨ ਕੀ ਹੈ ਕਿ ਜਿਹੜੀ ਪੰਜਾਬ ਦੀ ਸਰਕਾਰ ਆ, ਸੱਤਾ ਦੇ ਵਿੱਚ ਆਈ ਆ, ਉਹਨੇ ਸਾਡੇ ਨਾਲ ਵਾਅਦਾ ਕੀਤਾ ਸੀ ਆਉਣ ਤੋਂ ਪਹਿਲਾਂ ਵੀ ਅਸੀਂ ਹਰ ਇੱਕ ਆਊਟਸੋਰਸਡ ਲਿਸਟਮੈਂਟ ਠੇਕੇਦਾਰ ਕੰਪਨੀਆਂ, ਸੁਸਾਇਟੀਆਂ ਵਾਲੇ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਹੈ ਉਹ ਅਸੀਂ ਪੱਕਾ ਕਰਾਂਗੇ। ਪਰ ਅੱਜ ਹੋ ਕਿਆ ਰਿਹਾ ਕਿ ਜਿਹੜਾ ਮਤਲਬ ਟਾਈਮ ਆ, ਜਿਹੜਾ ਨੀਤੀ ਆ, ਟਾਲ ਮਟੋਲ ਦੀ ਨੀਤੀ ਹੈ, ਉਹ ਸਰਕਾਰ ਦੇ ਵੱਲੋਂ ਅਪਣਾਈ ਜਾ ਰਹੀ ਹੈ। ਤੇ ਦੂਜਾ ਇਸ ਦੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ, ਲਾਗੂ ਕੀਤਾ ਜਾ ਰਿਹਾ ਕਿ ਜਿਹੜੀ ਨਿੱਜੀਕਰਨ ਦੀ ਪਾਲਿਸੀ ਆ, ਜੋ ਕੇਂਦਰ ਦੀ ਲਿਆਂਦੀ ਜਾਂਦੀ ਆ ਜਾਂ ਉਹ ਰਾਜ ਸਰਕਾਰ ਦੀ ਹੁੰਦੀ ਹੈ, ਕੋਈ ਵੀ ਪਾਲਿਸੀ ਨਿੱਜੀਕਰਨ ਦੀ ਆ, ਉਹਨੂੰ ਲਾਗੂ ਕੀਤਾ ਜਾ ਰਿਹਾ। ਕਿਉਂਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਸੀ, ਪਹਿਲਾਂ ਉਹਨਾਂ ਦੇ ਵਾਅਦੇ ਕਿਆ ਸੀਗੇ, ਅੱਜ ਉਹਨਾਂ ਦੇ ਕੀ ਨੇ। ਅੱਜ ਹਰੇਕ ਅਦਾਰੇ ਦੇ ਅੰਦਰ ਨਿੱਜੀਕਰਨ ਦੀ ਜਿਹੜੀ ਪਾਲਿਸੀ ਲਿਆ ਕੇ ਵੱਡੀਆਂ ਧਨਾਢ ਕੰਪਨੀਆਂ ਨੂੰ, ਠੇਕੇਦਾਰਾਂ ਨੂੰ ਉਹਨਾਂ ਦੇ ਜਿਹੜੇ ਪੈਰ ਆ ਉਹ ਪਸਾਰੇ ਜਾ ਰਹੇ ਆ। ਇਸ ਕਰਕੇ ਅੱਜ ਅਸੀਂ ਮੰਗ ਕਰ ਰਹੇ ਹਾਂ ਕਿ ਜਿੰਨੇ ਵੀ ਨਿੱਜੀਕਰਨ ਦੀ ਨੀਤੀ ਜਿਹੜੇ ਜਿੰਨਾ ਡਿਪਾਰਟਮੈਂਟਾਂ ਦੇ ਅੰਦਰ ਲਿਆਂਦੀ ਜਾ ਰਹੀ ਆ, ਉਸ ਨਿੱਜੀਕਰਨ ਦੀ ਨੀਤੀ ਨੂੰ ਰੱਦ ਕੀਤਾ ਜਾਵੇ ਤੇ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਕੰਮ ਕਰਦੇ ਆ, ਜੋ ਕਿਸੇ ਵੀ ਕਿੱਤੇ ਦੇ ਹੋਣ, ਉਹਨਾਂ ਨੂੰ ਜੋ ਕੱਚਾ ਮੁਲਾਜ਼ਮ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ। ਤੇ ਇਸ ਦੇ ਨਾਲ ਹੀ ਜੋ ਕਾਨੂੰਨ ਕਹਿੰਦਾ ਹੈ, ਉੱਨੀ ਸੌ ਅਠਤਾਲੀ ਐਕਟ ਕਹਿੰਦਾ ਜਾਂ ਪੰਦਰਵੀਂ ਲੇਬਰ ਕਾਨਫਰੰਸ ਦੀਆਂ ਹਦਾਇਤਾਂ ਨੇ ਵੀ ਬੰਦੇ ਨੂੰ ਜਿਉਣ ਜੋਗੀ ਤਨਖਾਹ, ਘੱਟੋ ਘੱਟ ਗੁਜ਼ਾਰੇ ਯੋਗ ਤਨਖਾਹ ਜਿਹੜੀ ਉਹ ਅੱਜ ਦੇ ਸਮੇਂ ਦੇ ਅੰਦਰ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਚਾਹੀਦੀ ਆ। ਪਰ ਅੱਜ ਹੋ ਕਿਆ ਰਿਹਾ ਕਿ ਨਵੇਂ ਕਿਰਤ ਕੋਡ ਲਾਗੂ ਕੀਤੇ ਜਾ ਰਹੇ ਆ, ਬਿਜਲੀ ਕਾਨੂੰਨ ਨਵਾਂ ਲਿਆਂਦਾ ਜਾ ਰਿਹਾ, ਜਿਸ ਦਾ ਕਿ ਅਸੀਂ ਡਟਵਾਂ ਜਿਹੜਾ ਵਿਰੋਧ ਕਰ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਅੰਦਰ ਇਹ ਜਿਹੜੀ ਲਹਿਰ ਆ ਪਿੰਡਾਂ ਵਿੱਚ, ਸ਼ਹਿਰਾਂ ਦੇ ਵਿੱਚ ਵੀ ਜਾਊਗੀ, ਕਿਉਂਕਿ ਜਿੱਥੇ ਅੱਜ ਕਿਸਾਨਾਂ ਨੇ ਇਹ ਮਤੇ ਵੀ ਪਾਸ ਕੀਤੇ ਆ ਵੀ ਬਿਜਲੀ ਸੋਧ ਕਾਨੂੰਨ ਆ ਜਿਹੜਾ ਉਹਨੂੰ ਲਾਗੂ ਨਹੀਂ ਹੋਣ ਦਿੱਤਾ ਜਾਊਗਾ। ਬਹੁਤ ਵਧੀਆ ਗੱਲ ਆ। ਤੇ ਅਸੀਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਉਹਨਾਂ ਦਾ ਵੀ ਅਸੀਂ ਜਿਹੜਾ ਸਾਥ ਲਵਾਂਗੇ ਤੇ ਉਹਨਾਂ ਦੇ ਸਾਥ ਦਵਾਂਗੇ। ਵੱਡੀ ਗਿਣਤੀ ਦੇ ਵਿੱਚ ਜਦੋਂ ਵੀ ਕਿਤੇ ਨਿੱਜੀਕਰਨ ਦੀ ਲੜਾਈ ਹੋਊਗੀ ਤਾਂ ਅਸੀਂ ਲੜਾਂਗੇ ਤੇ ਜਿਹੜੀ ਪਾਲਿਸੀ ਇਹਨਾਂ ਨੂੰ ਰੱਦ ਕਰਾਉਣ ਵਾਸਤੇ ਤੇ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਆ ਉਹਨਾਂ ਨੂੰ ਪੱਕਾ ਕਰਾਉਣ ਵਾਸਤੇ ਜਿਹੜਾ ਘੋਲ ਆ ਉਹ ਅਸੀਂ ਲੜ ਰਹੇ ਆ। ਅੱਜ ਵੀ ਅਸੀਂ ਦੋ, ਤਿੰਨ, ਚਾਰ ਤਰੀਕ ਦਾ ਜਿਹੜਾ ਪ੍ਰੋਗਰਾਮ ਆ ਉਹ ਅਸੀਂ ਕਾਮਯਾਬ ਕੀਤਾ। ਅੱਜ ਪੰਜਾਬ ਭਰ ਦੇ ਵਿੱਚ ਆਊਟਸੋਰਸਡ ਮੁਲਾਜ਼ਮਾਂ ਦੇ ਵੱਲੋਂ ਰੋਸ ਰੈਲੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਇਸ ਕਰਕੇ ਮੈਂ ਸਾਥੀਆਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਵੱਡੀ ਗਿਣਤੀ ਦੇ ਵਿੱਚ ਇਸੇ ਤਰ੍ਹਾਂ ਪ੍ਰੋਗਰਾਮਾਂ ਨੂੰ ਕਾਮਯਾਬ ਰੱਖਣ। ਬੇਸ਼ੱਕ ਅੱਜ ਪੰਜਾਬ ਦੀ ਸਰਕਾਰ ਦੇ ਨਾਲ ਬੈਠਕ ਹੋਈ ਆ, ਮੀਟਿੰਗ ਹੋਈ ਆ ਤੇ ਉਹਨਾਂ ਨੇ ਇਹ ਕਿਹਾ ਵੀ ਅਸੀਂ ਤੁਹਾਡੀ ਪਾਲਿਸੀ ਹੈ ਜਿਹੜੀ ਉਹ ਬਣਾ ਰਹੇ ਹਾਂ, ਬਹੁਤ ਜਲਦੀ ਇਸ ਪਾਲਿਸੀ ਨੂੰ ਅਸੀਂ ਲਾਗੂ ਜਿਹੜਾ ਉਹ ਕਰਾਂਗੇ। ਪਰ ਇਹ ਗੱਲ ਅਸੀਂ ਲੰਮੇ ਸਮੇਂ ਤੋਂ ਜਿਹੜੀ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਮੀਟਿੰਗਾਂ ਦਾ ਸਿਲਸਿਲਾ, ਧਰਨਿਆਂ ਦਾ ਸਿਲਸਿਲਾ, ਲਗਾਤਾਰ ਸੰਘਰਸ਼ ਦਾ ਸਿਲਸਿਲਾ ਇਹ ਜਾਰੀ ਆ। ਇਸ ਕਰਕੇ ਅਸੀਂ ਅੱਜ ਮਤਲਬ ਮੀਟਿੰਗ ਜੋ ਹੋਈ ਆ, ਬੇਸ਼ੱਕ ਸਰਕਾਰ ਨੇ ਸਾਨੂੰ ਕਿਹਾ, ਪਰ ਜਦੋਂ ਉਹਨਾਂ ਨੇ ਬੇਸ਼ੱਕ ਇਹ ਗੱਲ ਕਹੀ ਵੀ ਅਸੀਂ ਪੰਦਰਾਂ ਤਰੀਕ ਤੱਕ ਪਾਲਿਸੀ ਦੀ ਜਿਹੜੀ ਕਾਪੀ ਆ ਤੁਹਾਨੂੰ ਸਬਮਿਟ ਕਰ ਦਵਾਂਗੇ, ਦੇ ਦਵਾਂਗੇ, ਤੁਸੀਂ ਪੜ੍ਹ ਲਿਓ, ਤੇ ਸੀਐਮ ਸਾਹਿਬ ਨੇ ਵੀ ਕਿਹਾ ਵੀ ਇਹਨੂੰ ਆਪਾਂ ਨੇ ਲਾਗੂ ਕਰਨਾ। ਚੰਗੀ ਗੱਲ ਹੈ ਜੇ ਉਹ ਸਰਕਾਰ ਸਿੱਧਾ ਵਿਭਾਗ ਦੇ ਅੰਦਰ ਕਾਮਿਆਂ ਨੂੰ ਸ਼ਾਮਲ ਕਰਦੀ ਆ ਤਾਂ ਅਸੀਂ ਉਸ ਗੱਲ ਦਾ ਸਵਾਗਤ ਕਰਾਂਗੇ। ਪਰ ਉਹ ਲਗਾਤਾਰ ਜਿਹੜੀ ਟਾਲ ਮਟੋਲ ਵਾਲੀ ਨੀਤੀ ਆ ਇਹ ਗਲਤ ਆ। ਇਸ ਕਰਕੇ ਕਿਉਂਕਿ ਸਰਕਾਰ ਨੇ ਲੰਮਾ ਸਮਾਂ ਜਿਹੜਾ ਦਾ ਖੇਡਿਆ, ਸਾਢੇ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਬੀਤ ਚੁੱਕਿਆ ਸਰਕਾਰ ਆਈ ਨੂੰ ਤੇ ਇਸ ਪਾਲਿਸੀ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਜਦੋਂ ਤੱਕ ਸਾਡੇ ਤੱਕ ਕੋਈ ਚੀਜ਼ ਨਹੀਂ ਆਉਂਦੀ ਉਦੋਂ ਤੱਕ ਅਸੀਂ ਘੋਲ ਇਸ ਨੂੰ ਜਾਰੀ ਰੱਖਣ ਦਾ ਜਿਹੜਾ ਉਹ ਸਾਡਾ ਫੈਸਲਾ ਹੈ ਵੀ ਇਸ ਧਰਨੇ ਨੂੰ ਅਸੀਂ ਲਗਾਤਾਰ ਜਾਰੀ ਰੱਖਾਂਗੇ ਤੇ ਦੋ, ਤਿੰਨ, ਚਾਰ ਤਰੀਕ ਦਾ ਜੋ ਸਾਡਾ ਤਿੰਨ ਰੋਜ਼ਾ ਹੜਤਾਲ ਦਾ ਸੱਦਾ ਹੈ ਇਹਨੂੰ ਅਸੀਂ ਕਾਮਯਾਬ ਕਰਾਂਗੇ ਤੇ ਲਗਾਤਾਰ ਘੋਲ ਜਾਰੀ ਰੱਖਣ ਦਾ ਫੈਸਲਾ ਕੀਤਾ। ਧੰਨਵਾਦ।